ਸਮਾਂ ਹੀ ਐਸਾ ਆ ਰਿਹਾ ਹੈ, ਜਿਹੜੇ ਭੇਖ ਵਾਲੇ ਨਾ ਮੇਰੇ ਵਰਗੇ, ਇਹ ਤਾਂ ਐ ਚੁਟਕੀ ਨਾਲ ਉੱਡ ਜਾਣੇ ਨੇ। ਹੁਣ ਬਣ ਰਿਹਾ ਸਾਰਾ ਸਮਾਂ, ਮਲੇਸ਼ਾਂ ਦਾ ਨਾਸ਼ ਹੋਣਾ। ਇੱਕ ਸਮਾਂ ਐਸਾ ਆ ਜਾਣਾ, ਤੁਹਾਨੂੰ ਸਾਹ ਲੈਣਾ ਔਖਾ ਹੋ ਜੂ। ਇਹਦੇ ਫੈਕਟਰੀ ਖਾਣਾ ਲੱਗ ਜਾਣਾ, ਲਾਲ ਮੂੰਹ ਵਾਲੇ ਆਉਣ। ਹਲੇ ਇੱਕ ਵਾਰ ਹੋਣਾ ਹੱਲਾ, ਝਟਕਾ ਹੋਣਾ ਮਹਾਰਾਜ, ਤੀਜੀ ਵਾਰ ਰਹਿੰਦਾ। ਸਮਾਂ ਬਣੂ, ਇਹ ਮਸਤੂਆਣਾ ਸ਼ਹਿਰ ਬਣ ਜਾਣਾ ਭਾਰੀ, ਇੱਥੇ ਰੌਣਕਾਂ ਲੱਗਣਗੀਆਂ। ਮਹਾਂਪੁਰਖਾਂ ਦੇ ਬਚਨ। ਇਹ ਸਮਾਂ ਬਣ ਰਿਹਾ ਹੈ। ਹੁਣ ਤੁਸੀਂ ਕੀ ਕੁ ਚੱਲ ਰਿਹਾ ਕਾਲਜ ਦੇਖੋ, ਇਹ ਸਮਾਂ ਮਹਾਰਾਜ ਬਣਾ ਰਹੇ ਨੇ। ਇਹ ਕਾਲ ਦਾ ਚੱਕਰ ਹੀ ਐਸਾ ਫਿਰ ਜਾਣਾ ਹੈ। ਹਾਂ ਹਾਂ, ਉਹ ਫਿਰ ਉਸ ਜੋਤ ਨੇ ਆਉਣਾ, ਹਲੇ ਇੱਕ ਵਾਰ ਪਲਟਾ ਖਾਊ। ਉਹ ਐਸਾ ਕਾਲ ਦੇ ਚੱਕਰ ਨੇ ਹੈ ਫਿਰਨਾ, ਮਲੇਸ਼ਾਂ ਵਾਲਾ ਨਾਸ਼ ਹੋ ਜੂਗਾ। ਐਸਾ ਕਾਲ ਦੇ ਚੱਕਰ ਨੇ ਹੈ ਫਿਰਨਾ, ਮਲੇਸ਼ਾਂ ਦਾ ਬਈ ਨਾਸ਼ ਹੋ ਜੂਗਾ। ਪੜ੍ਹਦੇ ਹੋ ਨਾ ਚੌਪਈ ਸਾਹਿਬ ਵਿੱਚ, ਸਕਲ ਕਾਲ ਕਾ ਕੀਆ ਤਮਾਸ਼ਾ, ਉਹ ਆਪਾਂ ਦੇਖਣਾ ਹੁਣ। ਹੁਣ ਦੁਨੀਆ ਤਮਾਸ਼ੇ ਕਰਦੀ ਹੈ। ਐ ਵਾਹਿਗੁਰੂ, ਦੁਨੀਆ ਤੇਰੀ ਨਿਤ ਨਵੇਂ ਤਮਾਸ਼ੇ ਕਰਦੀ ਹੈ। ਅੱਗੇ ਧਰਮ ਪਿੱਛੇ ਮਰਦੀ ਸੀ, ਹੁਣ ਮਾਇਆ ਪਿੱਛੇ ਮਰਦੀ ਹੈ। ਕੋਈ ਧੀਆਂ ਪਿੱਛੇ ਮਰੀ ਜਾਂਦਾ, ਕੋਈ ਪੁੱਤਰਾਂ ਪਿੱਛੇ, ਕੋਈ ਲੁਟੇਰਿਆਂ ਠੱਗੀਆਂ 'ਚ ਮਰੀ ਜਾਂਦਾ। ਪਰ ਹੁਣ ਤੁਸੀਂ ਦੇਖੋਗੇ ਸਕਲ ਕਾਲ ਕਾ ਕੀਆ ਤਮਾਸ਼ਾ, ਸਾਰੇ ਦੇਖਾਂਗੇ ਚੱਕਰ ਕੈਸਾ ਫਿਲੂ। Majha Malwa Doaba Hoju Daliya, ਮਲੀਆ ਦਵਾਬਾ ਹੋ ਜੂ ਦਲੀਆ, Majha Malwa Doaba Hoju Daliya, Majha Malwa Doaba Hoju Daliya.
Majha Malwa Doaba Hoju Daliya. ਮਾਝੇ ਦਾ ਮਲੀਆ ਮੇਟ ਹੋ ਜਾਣਾ, ਦੁਆਬਾ ਤਾਂ ਐ ਪੀਸਿਆ ਜਾਣਾ ਜਿਵੇਂ ਦਲੀਆ ਹੁੰਦਾ ਨਾ। ਮਲੀਆ ਜਮੀ ਵਿੱਚ ਕੁਝ ਲੱਭਦਾ ਨਹੀਂ, ਦਲੀਆ ਹੁੰਦਾ ਵਿੱਚ ਕਣ ਕਣ ਦੀਂਹਦਾ ਹੁੰਦਾ। ਤੇ ਮਾਝੇ ਵਾਲਿਓ, ਮਾਲਵਾ ਰਹਿ ਗਿਆ ਨਾ, ਮਾਲਵੇ ਦਾ ਪਤਾ ਕੀ ਹਾਲ ਹੈ? ਪਿਆਰੇ ਜੀ, ਮਾਲਵਾ ਦੋ ਫਾੜ ਹੋ ਜੂਗਾ, ਮੇਰੇ ਪਿਆਰੇ, ਮਾਲਵਾ ਦੋ ਫਾੜ ਹੋ ਜੂਗਾ। ਹਾਂ, ਇਹ ਸਭ ਕੁਝ ਕੌਤਕ ਵਰਤਣਾ। ਜਦੋਂ ਸੰਤ ਲੱਭਿਆ ਨਹੀਂ ਨਾ ਇੱਥੇ ਆਉਣਾ, ਰੱਬ ਨੂੰ ਕਦੇ ਗੁੱਸਾ ਨਹੀਂ ਆਉਂਦਾ ਪਿਆਰਿਓ। ਮਾਂ ਪਿਓ ਨੂੰ ਕਦੇ ਗੁੱਸਾ ਆਉਂਦਾ ਹੁੰਦਾ? ਗੁੱਸਾ ਉਦੋਂ ਆਉਂਦਾ ਜਦੋਂ ਉਹਦੇ ਕੋਈ ਧੀ ਪੁੱਤ ਨੂੰ ਕੁਝ ਕਵੇ, ਫਿਰ ਰੱਬ ਬਖਸ਼ਦਾ ਥੋੜੂ ਹੈ। ਰੱਬ ਦੇ ਧੀ ਪੁੱਤਰ ਕੌਣ ਨੇ? ਗੁਰੂ ਗੋਬਿੰਦ ਸਿੰਘ ਦਾ ਧੀ ਪੁੱਤ ਕੌਣ ਸੀ? ਅਸੀਂ ਸੀ। ਪੂਰਨ ਖਾਲਸਾ ਉਹਦਾ ਗੁਰੂ ਧੀ ਪੁੱਤਰ ਨੇ, ਰੱਬ ਦੇ ਪੁੱਤਰ ਨੇ ਸੰਤ ਪਿਆਰੇ। ਜਦੋਂ ਉਹਨਾਂ ਦੀ ਨਿੰਦਿਆ ਦੀ ਹੱਦ ਹੋ ਜਾਣੀ ਹੈ ਨਾ, ਉਦੋਂ ਜੋਤ ਨਿਰੰਜਨੀ ਆਊ, ਨਵਾਂ ਜਾਮਾ ਲਿਆਊ। ਜੋਤ ਨਿਰੰਜਨੀ ਆਊ, ਨਵਾਂ ਜਾਮਾ ਲਿਆਊ। ਉਦੋਂ ਜੋਤ ਨਿਰੰਜਨੀ
ਨਵਾਂ ਜਾਮਾ ਲਿਆਊ, ਉਦੋਂ ਜੋਤ
ਵਾਹਿਗੁਰੂ ਸਿੰਘ ਕੋ ਨਾਮ ਜਪਾਊ, ਵਾਹਿਗੁਰੂ ਵਾਹਿਗੁਰੂ ਜਪਾਊ। ਸਿੰਘ ਕੋ ਨਾਮ ਹਾਂ ਹਾਂ ਹਾਂ, ਅੱਗੇ ਤਾਂ ਘੋੜਿਆਂ ਦੇ ਖੁਰੀ ਸੀ ਨਾ ਖੂਨ 'ਚ, ਹੁਣ ਇੰਨਾ ਖੂਨ ਵਹਿਣਾ, ਫਿਰ ਉਦੋਂ ਵੱਜਣਾ ਡੰਕਾ ਵਜੇ ਫਤਿਹ ਕਾ। ਬੜਬਰ ਪਿਆ ਨਾ ਰਣਜੀਤ ਨਗਾਰਾ, ਉੱਥੇ ਇਕੱਲਾ ਨਗਾਰਾ ਨਹੀਂ ਨਿਕਲਣਾ, ਉੱਥੇ ਮਾਤਾ ਜੀਤੋ ਜੀਆਂ ਦਾ ਸੋਨੇ ਦਾ ਰਥ, ਬਹੁਤ ਵਸਤੂਆਂ ਉਸ ਭੋਰੇ ਥੱਲੇ ਪਈਆਂ ਨੇ। ਫਤਿਹ ਦਾ ਡੰਕਾ ਵਜਾਊ, ਫਤਿਹ ਦਾ ਡੰਕਾ ਵਜਾਊ, ਫਤਿਹ ਦਾ ਡੰਕਾ ਵਜਾਊ, ਫਤਿਹ ਦਾ ਡੰਕਾ ਵਜਾਊ।
ਫਤਿਹ ਦਾ ਡੰਕਾ ਵਜਾਓ, ਫਤਿਹ ਦਾ ਡੰਕਾ ਵਜਾਓ,
ਫਤਿਹ ਦਾ ਡੰਕਾ
ਵਜਾਓ, ਫਤਿਹ ਦਾ ਡੰਕਾ ਵਜਾਓ, ਫਤਿਹ ਦਾ ਡੰਕਾ ਵਜਾਓ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਨਾਮ ਜਪਾਓ, ਗੁਰੂ ਨਾਮ ਜਪਾਓ। ਆ ਹਾਲ ਹੋ ਜਾਣਾ। ਹੁਣ ਰਹਿ ਗਏ, ਥੋੜਾ ਸਮਾਂ ਰਹਿ ਗਿਆ, ਨਾਮ ਜਪ ਲਿਆ ਕਰੋ। ਮੈਂ ਤੇ ਇੱਕੋ ਹੀ ਬੇਨਤੀ ਕਰਦਾ, ਜੇ ਉਸ ਪਰਮ ਤੱਤ ਉਸ ਵਾਹਿਗੁਰੂ ਦੇ ਵਿੱਚ ਭੇਤ ਹੋਣਾ, ਉਦੋਂ ਫਿਰ ਕਿਸੇ ਨੇ ਨਹੀਂ ਹੋਣਾ, ਨਾ ਤੁਹਾਨੂੰ ਕੋਈ ਸੰਤ ਲੱਭੇ ਵੀ ਉਹ ਤਾਂ ਸਾਰੇ ਹੁਣ ਆਪਦੇ ਆਪਦੇ ਵੜ ਜਾਣ, ਛੱਡਣਾ ਦੁਨੀਆ ਨੇ ਸੰਤਾਂ ਨੂੰ। ਮਹਾਰਾਜ ਜੀ ਪਹਿਲਾਂ ਬਚਨ ਕਰਦੇ ਹੁੰਦੇ, ਕਹਿੰਦੇ ਭਾਈ ਕੋਈ ਇਹੋ ਜਿਹਾ ਸਮਾਂ ਆ ਜਾਣਾ ਹੈ, ਗੁਰੂ ਘਰਾਂ ਨੂੰ ਕਹਿੰਦੇ ਜਿੰਦੇ ਲੱਗਣਗੇ। ਉਹ ਲੱਗੇ ਪਏ, ਦੇਖ ਲਿਆ, ਲੱਗੇ ਪਏ ਨੇ। ਹੰਸਾਲੀ ਵਾਲੇ ਮਹਾਂਪੁਰਖ ਜਦੋਂ ਸੱਚਖੰਡ ਗਏ ਨੇ, ਉਦੋਂ ਰਾਤ ਨੂੰ ਬਾਬਾ ਪਰਮਜੀਤ ਸਿੰਘ ਹੋਰੀ ਸਾਰੇ ਕੋਲ ਖੜੇ, ਕਹਿੰਦੇ ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਰੱਖਿਓ, ਕੋਈ ਸਮਾਂ ਐਸਾ ਆਊਗਾ ਤੁਸੀਂ ਦੇਖੋਗੇ, ਬਹੁਤ ਭਿਆਨਕ ਸਮਾਂ ਆਉਣਾ ਹੈ। ਉਹ ਤੋਂ ਬਾਅਦ ਹੀ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਦੋ ਹਜ਼ਾਰ ਪੰਦਰਾਂ ਚ ਮਹਾਂਪੁਰਖ ਗਏ, ਇਕੱਤੀ ਦੀ ਰਾਤ ਨੂੰ ਸਰੀਰ ਛੱਡਿਆ, ਅੰਮ੍ਰਿਤ ਵੇਲੇ ਨਵਾਂ ਸਾਲ ਹੀ ਹੋ ਗਿਆ ਸੀ ਦੋ ਹਜ਼ਾਰ ਪੰਦਰਾਂ। ਉਦੋਂ ਜਾਂਦੇ ਹੋਏ ਬਚਨ ਕਰਕੇ ਗਏ। ਫਿਰ ਬਰਗਾੜੀ ਵਾਲਾ ਕਾਂਡ ਹੋਇਆ, ਕੀ ਕੁਛ ਨਹੀਂ ਵਾਪਰ ਰਿਹਾ, ਇਹ ਸਮਾਂ ਬਣ ਰਿਹਾ ਉਦੋਂ ਦਾ। ਫਿਰ ਵੀਹ ਦੇ ਵਿੱਚ ਮਹਾਮਾਰੀ ਆ, ਹੁਣ ਅੱਗਾ ਚੱਲੀ ਜਾਂਦੀ ਹੈ, ਕੋਈ ਕਿਸੇ ਪਿੱਛੇ ਲੜੀ ਜਾਂਦਾ, ਕੋਈ ਕਿਵੇਂ ਲੜੀ ਜਾਂਦਾ। ਇਹ ਤੇ ਕਿਸੇ ਨੇ ਕੁਛ ਨਹੀਂ ਦੇਣਾ। ਇਹ ਤਾਂ ਸਾਰੇ ਵੋਟਾਂ ਦੇ ਮਸਲੇ ਨੇ, ਉਹਨਾਂ ਸੰਤ ਥੋੜ੍ਹਾ ਤੇ ਆਉਂਦਾ, ਵੋਟਾਂ ਲੈਣ ਆਉਂਦੇ ਨੇ ਇਹ, ਉਹਨਾਂ ਕੋਲ ਹੋਰ ਕੰਮ ਕੀ ਹੈ? ਪਰ ਰਾੜੇ ਵਾਲੇ ਮਹਾਂਪੁਰਖ ਇੰਦਰਾ ਗਾਂਧੀ ਟਾਈਮ ਮੰਗਦੀ, ਮਹਾਂਪੁਰਖ ਕਹਿੰਦੇ ਦਰਸ਼ਨ ਨੇ, ਕਹਿੰਦੇ ਜੀ ਪੰਜ ਮਿੰਟ ਹੀ ਦੇ ਦਿਓ। ਕਹਿੰਦੇ ਪੰਜ ਮਿੰਟ ਮੈਂ ਕਿਸੇ ਜਗਿਆਸੂ ਨੂੰ ਦਊਂਗਾ। ਕਹਿੰਦੀ ਜਦੋਂ ਸੰਗਤਾਂ 'ਚ ਬਹਿ ਕੇ ਦਰਸ਼ਨ ਕਰਾ ਦਾਂਗੇ। ਕਹਿੰਦੇ ਜਾਓ ਤੁਸੀਂ diwan ਇੰਦਰਾ ਤੋਂ ਲਵਾ ਲਿਓ, ਮੈਂ ਨਹੀਂ ਲਾਉਣਾ। ਇਹ ਸਭ ਕੁਝ ਇੱਥੇ ਹੀ ਰਹਿ ਜਾਣਾ। ਵੋਟਾਂ ਪਾਉਂਦੇ ਪਾਉਂਦੇ ਨਾ ਤੁਹਾਡਾ ਮਲੀਆ ਮਿਟ ਹੋ ਜੂ, ਛੱਡ ਦੋ ਖਹਿੜਾ ਇਹਨਾਂ ਦਾ, ਸਭ ਕੁਝ ਹੀ ਹੋ ਜਾਣਾ। ਮਾਲਵਾ ਦੋਫਾੜ ਹੋ, ਇਹ ਬੰਡੀ ਪੈ ਜਾਣੀ ਹੈ ਇੱਥੇ। ਪਈਆਂ ਤਾਂ ਪਈਆਂ ਹੀ ਨੇ ਭਾਈ, ਅਸਥਾਨਾਂ ਦੀ ਅਸਥਾਨਾਂ ਨਾਲ ਨਹੀਂ ਬਣਦੀ, ਬਣਦੀ ਹੈ ਕੋਈ? ਸਾਹਮਣੇ ਸਥਾਨ ਦੇਖ ਲਓ, ਆਲਾ ਦਾਲਾ ਦੇਖ ਲਓ, ਉਹਨੇ ਫਲਾਣੇ ਨੇ ਸਥਾਨ ਬਣਾ ਲਿਆ, ਐਂ ਕਿਵੇਂ ਬਣਾ ਲਿਆ? ਵੀ ਤੂੰ ਕਿਸੇ ਦੀ ਕਿਸੇ ਕਿਨੂੰ ਕਿਆ ਦੇਖਦਾ ਹੈ? ਆਪਾਂ ਦੁਨੀਆ ਨੂੰ ਕਹਿੰਦੇ ਆ ਨਾ ਕੀ ਹੋ ਗਿਆ ਆ ਦੁਨੀਆ, ਪਤਾ ਨਹੀਂ ਕੀ ਹੋ ਗਿਆ ਦੁਨੀਆ। ਜੇ ਕਦੇ ਤੇਰੇ ਅੰਦਰੋਂ ਧਾਹ ਨਿਕਲਿਆ ਵੀ ਪਤਾ ਨਹੀਂ ਮੈਨੂੰ ਕੀ ਹੋ ਗਿਆ, ਉਦੋਂ ਗੱਲ ਬਣ ਜੂ, ਉਦੋਂ ਤੇਰੀ ਗੱਲ ਬਣ ਜਾਣੀ ਹੈ, ਪਤਾ ਨਹੀਂ ਮੈਨੂੰ ਕੀ ਹੋ ਗਿਆ। ਭਾਈ ਨਾਮ ਜਪ ਲਓ।